ਇਹ ਦੋ ਤਿੰਨ ਘੰਟੇ ਤੋਂ ਪਈ ਹੈ ਜੀ, ਪੂਰੀ ਫੁੱਲ ਪਾਣੀ ਪਾਣੀ ਹੋ ਗਿਆ, ਤੁਹਾਡੇ ਸਾਹਮਣੇ ਹੀ ਹੈਗਾ ਜੀ। ਇੱਥੇ ਪਾਣੀ ਸਾਰੇ ਨਾਭੇ 'ਚ ਪੂਰਾ ਫੁੱਲ ਖੜਦਾ ਜੀ। ਇੱਥੇ ਨਕੀਰ ਪੈ ਨੂੰ ਦੋ ਢਾਈ ਘੰਟੇ ਪਿਆ ਹੈਗਾ, ਪੂਰਾ ਵਧੀਆ ਪਿਆ ਲਗਾਤਾਰ ਪਿਆ।
ਲਗਾਤਾਰ ਪਿਆ? ਉਹਦੇ ਕਰਕੇ ਪਾਣੀ ਖੜਿਆ ਜਾ
ਪਾਣੀ ਜ਼ਿਆਦਾ ਉਹਦੇ ਕਰਕੇ ਹੋਇਆ ਜੀ।
ਕਿੰਨੀ ਕਿੰਨੀ ਕੁ ਸਮੱਸਿਆ ਆ ਰਹੀ ਹੈ ਘਰੋਂ ਬਾਹਰ ਨਿਕਲਣ?
ਸਮੱਸਿਆ ਤਾਂ ਵਾਧੂ ਹੈ ਜੀ। ਹੁਣ ਦੇਖੋ ਤੁਹਾਡੇ ਸਾਹਮਣੇ ਸਾਰੇ ਰੋਡ ਭਰੇ ਪਏ ਨੇ, ਕੋਈ ਕਿਵੇਂ ਆਉਂਦਾ, ਕੋਈ ਕਿਵੇਂ ਆਉਂਦਾ ਵਿਚਾਰੇ ਰੋਡ ਪਾਰ ਕਰ ਕਰਕੇ ਔਖੇ ਹੀ ਹੈ ਜੀ ਇਹਨਾਂ ਨੂੰ।
ਤੁਸੀਂ ਕਿੱਥੇ ਜਾ ਰਹੇ?
ਅਸੀਂ ਇੱਧਰ ਕੰਮ ਜਾ ਰਹੇ ਸੀ।
ਕੀ ਕੰਮ ਜਾ
ਕੰਮ ਯਾਰ ਕੋਈ ਚੀਜ਼ ਲੈਣ ਜਾ ਰਹੇ ਕਰਿਆਨੇ ਦੀ ਦੁਕਾਨ ਤੋਂ ਜੀ। ਹਾਂਜੀ।
ਔਖਾ ਜਿਹਾ ਜਾਣਾ?
ਔਖਾ ਹੀ ਹੈ ਜੀ, ਦੇਖੋ ਪਾਣੀ ਜਿੰਨਾ ਦੇਖ ਲਓ, ਇੰਨਾ ਪਾਣੀ ਖੜਾ ਹੈ। ਉਹ ਗਾਹਾਂ ਉੱਤੇ ਹੋਰ ਵੀ ਜ਼ਿਆਦਾ ਖੜਾ ਜੀ, ਪੂਰਾ ਪੂਰਾ ਪਾਣੀ।
ਭਾਈ ਦੇਖ ਲਓ, ਸਾਰਾ ਨਾਭੇ ਦਾ ਪਾਣੀ ਇੱਥੋਂ ਨਹੀਂ ਲੰਘਦਾ, ਗਾਹਾਂ ਕੋਈ ਨਿਕਾਸੀ ਨਹੀਂ ਹੈ। ਇਹ ਸਿਰਫ ਸੀਵਰੇਜ ਦੇ ਵਿੱਚ ਜਾਊਗਾ ਜਾਂ ਸੀਵਰੇਜ ਖਿੱਚੂ, ਇਹ ਖਤਮ ਹੋਊਗਾ। ਇੱਥੇ ਬੱਚੇ ਬੱਚੀਆਂ ਹੁਣ ਤੋਂ ਗਿਰਨ ਲੱਗ ਜਾਣਗੇ ਸਾਈਕਲ। ਆਹ ਦੇਖੋ, ਆਹ ਲੰਘਾ ਬਸ, ਇੱਥੋਂ ਦੀ ਆਉਣਗੇ ਬੱਚੇ, ਆਹ ਉੱਪਰ ਦੀ ਲੰਘਣਗੇ।
ਬਾਰਿਸ਼ ਬਹੁਤ ਪੈ ਰਹੀ ਹੈ ਜੀ, ਤਿੰਨ ਘੰਟੇ ਹੋ ਗਏ ਪੈਂਦੀ ਨੂੰ ਬਾਰਿਸ਼ ਨੂੰ ਲਗਾਤਾਰ।
ਲਗਾਤਾਰ? ਅੱਛਾ।
ਹਾਂ ਜੀ, ਪਾਣੀ ਜੀ ਬਹੁਤ ਖੜਾ ਜੀ, ਪਾਣੀ ਫੁੱਲ ਖੜਾ ਜੀ। ਵੀ ਆਰ ਸੀ ਕੋਲ ਜਾਣ ਵਾਲਿਆਂ ਨੂੰ ਬਹੁਤ ਤੰਗ ਹੈ ਜੀ, ਸਾਰੇ ਤੰਗ ਨੇ ਜੀ। ਕੋਈ ਮੁਸਾਫਰ ਉੱਥੇ ਖੜਾ, ਕੋਈ ਕਿਤੇ ਖੜਾ ਜੀ। ਪਹਿਲਾਂ ਵੀ ਕਈ ਸਾਲ ਹੋ ਗਏ ਜੀ, ਪਹਿਲਾਂ ਪਿਆ ਸੀ, ਹੁਣ ਪਿਆ ਜੀ ਇਹ।
ਹਾਂ।
ਤੁਸੀਂ ਹਸਪੀਟਲ 'ਚ ਕੀ ਕਰਨ ਆਏ ਸੀਗੇ?
ਮੈਂ ਦਵਾਈ ਲੈਣਾ ਜੀ ਇੱਥੋਂ।
ਅੱਛਾ ਜੀ।
ਅੱਛਾ ਅੱਛਾ, ਦਵਾਈ
ਮਿਲ ਗਈ ਦਵਾਈ?
ਹਾਂ ਜੀ, ਸਾਰੇ ਵੀਰ ਭਾਈਆਂ ਨੂੰ ਪਰੇਸ਼ਾਨੀ ਹੈ ਜੀ।
ਬਹੁਤ ਵਧੀਆ ਮੰਨਦੇ ਆ ਜਿਹੜਾ ਬਾਰਿਸ਼ ਹੋਈ ਆ ਹੁਣ ਸਾਡੇ ਸਾਰੀਆਂ ਫਸਲਾਂ ਖਾਤਰ ਬਹੁਤ ਵਧੀਆ ਲਾਭਦਾਇਕ ਹੈ। ਅਤੇ ਇੱਕ ਜਿਹੜੀ ਆ ਆਮ ਜੀਆਂ 'ਚ ਸਾਡੇ ਤਾਂ ਮੀਂਹ ਨਹੀਂ ਪਿਆ ਤੀ ਜੀ ਕਦੇ, ਜਿਹੜਾ ਨਾਭੇ ਸ਼ਹਿਰ ਦੇ ਹੁਣ ਲਵੇ ਲਾਉਣੇ ਮੀਂਹ ਆਪਣੇ ਪਿਆ, ਇਹ ਬਹੁਤ ਵਧੀਆ ਮੀਂਹ ਪਿਆ ਜੀ। ਜਿਹੜਾ ਇਹ ਠੰਡ ਹੋ ਗਈ, ਗਰਮੀ ਤੋਂ ਨਿਕਲਣਾ ਬਹੁਤ ਘਰਾਂ 'ਚ ਔਖਾ ਹੋਇਆ ਪਿਆ ਤੀ ਜੀ। ਔਰ ਜਾਨਵਰਾਂ ਨੂੰ, ਪੰਛੀਆਂ ਨੂੰ, ਸਭ ਖਾਤਰ ਲਾਭਦਾਇਕ ਹੈ ਜੀ। ਆਪਦਾ ਬਹੁਤ ਵਧੀਆ ਬਾਰਿਸ਼ ਦਾ ਉਹ ਹੈ ਜਿਹੜਾ ਸਾਡੇ ਲਈ ਰਾਹਤ ਬਹੁਤ ਵਧੀਆ ਮਿਲੀ ਹੈ ਪਾਣੀ। ਜੀਵ ਜੰਤੂ ਜਿਹੜੇ ਆਪਣੇ ਬਾਹਰ ਨਹੀਂ ਨਿਕਲਦੇ ਜੀ, ਇਹਨਾਂ ਖਾਤਰ ਵੀ ਬਹੁਤ ਵਧੀਆ ਫਾਇਦੇਮੰਦ ਹੋਇਆ ਜੀ ਇਹ। ਪੰਛੀਆਂ ਦਾ ਬਹੁਤ ਔਖਾ ਪਿਆ ਤੀ, ਦਰਖਤਾਂ ਰੁੱਖਾਂ ਦਾ ਬਹੁਤ ਹੋਇਆ ਪਿਆ ਤੀ ਜੀ, ਜਿਹੜਾ ਰੁੱਖਾਂ ਨੂੰ ਵੀ ਬਹੁਤ ਪਾਣੀ ਵ- ਲੱਗਿਆ, ਇਹ ਵੀ ਬਹੁਤ ਵਧੀਆ ਹੋਇਆ ਜੀ। ਸਾਰੀਆਂ ਫਸਲਾਂ ਖਾਤਰ ਇਹ ਸਾਡੇ ਲਈ ਬਹੁਤ ਰਾਹਤ ਲਾਭਦਾਇਕ ਹੈ ਜੀ ਬਾਰਿਸ਼ ਜਿਹੜੀ ਹੁਣ ਹੋਈ ਹੈ।